ਨਮਸਕਾਰ, ਸਤਿ ਸ਼੍ਰੀ ਅਕਾਲ। ਮੁੱਦੇ ਦੀ ਗੱਲ ਦੇ ਵਿੱਚ ਮੈਂ ਗੁਰਤੇਜ ਤੁਹਾਡਾ ਸਭ ਦਾ ਸਵਾਗਤ ਕਰਦਾ ਹਾਂ। ਬੀਤੀ ਰਾਤ ਦਿੱਲੀ ਦੇ ਮੁੱਖ ਮੰਤਰੀ arvind kejriwal ਨੂੰ ਕਥਿਤ ਸ਼ਰਾਬ ਘੋਟਾਲੇ ਦੇ ਵਿੱਚ ਗ੍ਰਿਫਤਾਰ ਕਰ ਲਿਆ ਗਿਆ ਤੇ ਇਸ ਗ੍ਰਿਫਤਾਰੀ ਦੇ ਵਿਰੋਧ ਦੇ ਵਿੱਚ ਪੰਜਾਬ ਦੇ ਸਿੱਖਿਆ ਮੰਤਰੀ, ਪੰਜਾਬ ਦੇ ਮੁੱਖ ਮੰਤਰੀ ਤੇ ਹੋਰ ਮੰਤਰੀ ਸਾਹਿਬਾਨ ਪੰਜਾਬ ਦੇ ਜਿਹੜੇ ਸੀ, ਉਹ ਦਿੱਲੀ ਦੇ ਵਿੱਚ ਜਾ ਪਏ ਇਸ ਗ੍ਰਿਫਤਾਰੀ ਦਾ ਵਿਰੋਧ ਕਰਨ ਦੇ ਵਿੱਚ। ਆਮ ਆਦਮੀ ਪਾਰਟੀ ਪੰਜਾਬ ਦੇ ਟਵਿੱਟਰ ਹੈਂਡਲ, ਫੇਸਬੁੱਕ ਪੇਜ ਤੇ ਹੋਰ ਜਿਹੜੇ ਵੀ ਸੋਸ਼ਲ ਮੀਡੀਆ ਪਲੇਟਫਾਰਮ ਨੇ, ਉਹਨਾਂ ਨੂੰ ਖੋਲ ਕੇ ਦੇਖੋ ਤਾਂ ਧੜਾ ਧੜ ਟਵੀਟਸ, ਵੀਡੀਓਜ਼ ਲਗਾਤਾਰ ਪੋਸਟ ਕੀਤੀਆਂ ਜਾ ਰਹੀਆਂ ਨੇ। ਇੰਜ ਲੱਗਦਾ ਕਿ ਜਿਹੜੀ ਸ਼ਰਾਬ ਹੈ ਉਹ ਆਮ ਆਦਮੀ ਪਾਰਟੀ ਦੀਆਂ ਜੜ੍ਹਾਂ ਦੇ ਵਿੱਚ ਬਹਿ ਗਈ ਹੈ। ਇਸ ਸ਼ਰਾਬ ਨੇ ਬੜੀ ਇਸ ਸਰਕਾਰ ਨੂੰ ਬਿਪਤਾ ਪਾਈ ਹੈ। ਜਦੋਂ ਦਿੱਲੀ ਦੇ ਵਿੱਚ ਲੋਕ ਆਕਸੀਜਨ ਦੀ ਕਮੀ ਦੇ ਨਾਲ ਮਰ ਰਹੇ ਸੀ, ਉਦੋਂ ਇਹੀ ਦਿੱਲੀ ਦੇ ਮੁੱਖ ਮੰਤਰੀ ਸ਼ਰਾਬ ਨੀਤੀਆਂ ਘੜ ਰਹੇ ਸੀ ਨਵੀਆਂ। ਇਸ ਦੇ ਵਿੱਚ ਕਿਸ ਤਰ੍ਹਾਂ ਘਪਲੇ ਕਰਨੇ ਨੇ, ਕਿਸ ਤਰ੍ਹਾਂ ਪੈਸੇ ਬਣਾਉਣੇ ਆ, ਉਹ ਸਭ ਚੀਜ਼ਾਂ ਕਰ ਰਹੀਆਂ ਸੀ। ਹੁਣ ਅਸੀਂ ਗੱਲ ਕਰਦੇ ਹਾਂ ਪੰਜਾਬ ਦੀ। ਬੀਤੇ ਦਿਨੀ ਪੰਜਾਬ ਦੇ ਪਿੰਡ ਗੁੱਜਰਾਂ ਵਿਖੇ ਜ਼ਹਿਰੀਲੀ ਸ਼ਰਾਬ ਪੀਣ ਦੇ ਨਾਲ 4 ਮਜ਼ਦੂਰ ਤਬਕੇ ਦੇ ਵਿਅਕਤੀਆਂ ਦੀ ਮੌਤ ਹੋ ਗਈ ਤੇ ਕੁਝ ਲੋਕਾਂ ਨੂੰ ਗੰਭੀਰ ਹਾਲਤ ਦੇ ਵਿੱਚ ਪਟਿਆਲਾ ਤੇ ਆਸ-ਪਾਸ ਦੇ ਜਿਹੜੇ ਹਸਪੀਟਲ ਨੇ ਉਹਨਾਂ ਦੇ ਵਿੱਚ ਭਰਤੀ ਕਰਵਾਇਆ ਗਿਆ। ਉਸ ਤੋਂ ਬਾਅਦ ਅੱਜ ਖਬਰ ਆਈ ਕਿ ਸੰਗਰੂਰ ਦੇ ਵਿੱਚ ਜਿਹੜੀ ਹੈ ਸੇਮ ਗੁੱਜਰਾਂ ਵਾਲਾ ਇਨਸੀਡੈਂਟ ਹੋਇਆ। ਕੁਝ ਵਿਅਕਤੀਆਂ ਨੇ ਜ਼ਹਿਰੀਲੀ ਸ਼ਰਾਬ ਪੀ ਲਈ ਤੇ ਮੌਤ ਦਾ ਗ੍ਰਾਸ ਬਣ ਗਏ। ਕੁੱਲ 10 ਮੌਤਾਂ ਦੀ ਜਿਹੜੀ ਖਬਰ ਹੈ, ਕਨਫਰਮੇਸ਼ਨ ਹੈ, ਉਹ ਬਾਹਰ ਨਿਕਲ ਕੇ ਆ ਰਹੀ ਹੈ। ਬਾਕੀ ਇਹ ਅੰਕੜੇ ਵੱਧ ਵੀ ਸਕਦੇ ਨੇ ਕਿਉਂਕਿ ਕੁਝ ਲੋਕ ਗੰਭੀਰ ਰੂਪ ਦੇ ਨਾਲ ਹਸਪਤਾਲਾਂ 'ਚ ਦਾਖਲ ਨੇ। ਇੱਥੇ ਗੱਲ ਕਰਨ ਦਾ ਜ਼ਿਕਰ ਇਹ ਬਣਦਾ ਕਿ ਜਦੋਂ ਪਹਿਲਾਂ ਗੁੱਜਰਾਂ ਪਿੰਡ ਵਿੱਚ ਇਹ ਇਨਸੀਡੈਂਟ ਹੋਇਆ ਸ਼ਰਾਬ ਦਾ, ਜ਼ਹਿਰੀਲੀ ਸ਼ਰਾਬ ਪੀਣ ਦਾ, ਸਾਡੇ ਕਿਸੇ ਵੀ ਪੰਜਾਬ ਦੇ ਮੰਤਰੀ ਦੇ, ਮਾਨਯੋਗ ਮੁੱਖ ਮੰਤਰੀ ਸਾਹਿਬ ਦਾ ਇੱਕ ਵੀ ਟਵੀਟ, ਸਿਹਤ ਮੰਤਰੀ ਦਾ ਇੱਕ ਵੀ ਬਿਆਨ ਕੁਝ ਸਾਹਮਣੇ ਨਹੀਂ ਆਇਆ। ਪੰਜਾਬ ਦੇ ਲੋਕ ਜ਼ਹਿਰੀਲੀ ਸ਼ਰਾਬ ਦੇ ਨਾਲ ਮਰ ਰਹੇ ਸੀ। ਸਾਡੇ ਮੁੱਖ ਮੰਤਰੀ ਸਾਹਿਬ ਕਾਰ 'ਚ ਬਹਿ ਕੇ ਗਾਇਕ ਸੁਖਵਿੰਦਰ ਦੇ ਨਾਲ ਗੀਤ ਗਾ ਰਹੇ ਸੀ।
ਅੱਜ ਦੁਬਾਰਾ ਜਿਹੜੀ ਫਿਰ ਖਬਰ ਆਈ ਹੈ ਕਿ ਇੱਕ ਹੋਰ ਸ਼ਹਿਰ ਦੇ ਵਿੱਚ ਜ਼ਹਿਰੀਲੀ ਸ਼ਰਾਬ ਪੀਣ ਦੇ ਨਾਲ ਵਿਅਕਤੀ ਮਰ ਗਏ। ਇੱਥੇ ਵੀ ਕੁਝ ਵੀ ਟਵੀਟ ਨਹੀਂ, ਪਰ ਸਾਰਾ ਅਮਲਾ ਦਿੱਲੀ ਪਹੁੰਚਿਆ ਹੋਇਆ। ਤੁਹਾਨੂੰ ਪਾਵਰ ਜਿਹੜੀ ਚੀਜ਼ ਦਿੱਤੀ ਸੀ, ਉਹ ਪੰਜਾਬ ਦੇ ਲੋਕਾਂ ਨੇ ਦਿੱਤੀ ਸੀ। ਪੰਜਾਬ ਦੇ ਲੋਕਾਂ ਨੂੰ ਤੁਸੀਂ ਕਿਸ ਹਾਲਤ 'ਚ ਛੱਡ ਕੇ ਤੁਸੀਂ ਉੱਥੇ ਭੱਜ ਰਹੇ ਹੋ? ਕਿ ਪੰਜਾਬ ਦੇ ਲੋਕਾਂ ਪ੍ਰਤੀ ਤੁਹਾਡਾ ਕੋਈ ਦਰਦ ਨਹੀਂ ਹੈ? ਪੰਜਾਬ ਦੇ ਲੋਕਾਂ ਪ੍ਰਤੀ ਤੁਹਾਡੀ ਕੋਈ ਜ਼ਿੰਮੇਵਾਰੀ ਨਹੀਂ ਬਣਦੀ ਕਿ ਤੁਸੀਂ ਉਹਨਾਂ ਪ੍ਰਤੀ ਕੁਝ ਟਵੀਟ ਕਰੋ, ਕੁਝ ਐਕਸ਼ਨ ਲਵੋ ਉਹਨਾਂ ਵਿਅਕਤੀਆਂ ਖਿਲਾਫ ਜਿਹੜੇ ਜ਼ਹਿਰੀਲੀ ਸ਼ਰਾਬ ਬਣਾ ਕੇ ਵੇਚ ਰਹੇ ਨੇ? ਉਂਝ ਹਰ ਵੇਲੇ ਤੁਸੀਂ ਕਿਸਾਨ ਮਜ਼ਦੂਰ ਦੀ ਗੱਲ ਕਰਦੇ ਹੋ, ਪਰ ਇਹ ਵੀ ਜਿਹੜੇ ਮਰੇ ਸੀ ਤਾਂ ਮਜ਼ਦੂਰ ਤਬਕੇ ਦੇ ਲੋਕ ਸੀਗੇ। ਇਹਨਾਂ ਮਜ਼ਦੂਰਾਂ ਦਾ ਕੋਈ ਦੁੱਖ ਨਹੀਂ, ਕੋਈ ਦਰਦ ਨਹੀਂ ਹੈ। ਤੁਹਾਨੂੰ ਸਿਰਫ arvind kejriwal ਦਾ ਦੁੱਖ ਦਰਦ ਲੱਗਦਾ ਹੈ। ਉਹ ਵੀ ਉਸ ਦਾ ਜਦੋਂ ਈਡੀ ਨੇ ਉਹਨੂੰ ਲਗਾਤਾਰ ਸੰਮਣ ਦਿੱਤੇ, ਜਿਹੜੇ ਭੱਜਦੇ ਰਹੇ, ਕਹਿੰਦੇ ਸੀ ਇਹ ਤਾਂ ਸੰਵਿਧਾਨਕ ਨਹੀਂ ਹੈਗੇ, ਗੈਰ ਸੰਵਿਧਾਨਕ ਨੇ। ਪਰ ਹੁਣ ਕੱਲ੍ਹ ਮੰਨ ਵੀ ਗਏ ਕਿ ਹਾਂਜੀ ਸੰਵਿਧਾਨਕ ਨੇ। ਹੁਣ ਤਾਂ ਉਹਨਾਂ ਦੇ ਗੁਰੂ ਅੰਨਾ ਹਜ਼ਾਰੇ ਦਾ ਬਿਆਨ ਵੀ ਆ ਗਿਆ ਕਿ arvind kejriwal ਨੂੰ ਉਹਦੇ ਕਰਮਾਂ ਦੀ ਸਜ਼ਾ ਮਿਲੀ ਹੈ ਤੇ ਮੈਨੂੰ ਇਸ ਤੇ ਕੋਈ ਦੁੱਖ ਨਹੀਂ ਹੈ। ਫਿਰ ਤੁਹਾਨੂੰ ਕਿਸ ਚੀਜ਼ ਦਾ ਦੁੱਖ ਹੈ? ਤੁਸੀਂ ਪੰਜਾਬ ਦਾ ਦੁੱਖ ਮਹਿਸੂਸ ਕਰੋ, ਪੰਜਾਬ ਦੇ ਲੋਕਾਂ ਦਾ ਦੁੱਖ ਦਰਦ ਦੂਰ ਕਰੋ। ਤੁਸੀਂ ਦਿੱਲੀ ਜਾ ਕੇ ਬੈਠੇ ਹੋ, ਇਹ ਨਾ ਹੋਵੇ ਕਿ ਜਿਸ ਤਰ੍ਹਾਂ ਸ਼ਰਾਬ ਦਿੱਲੀ ਸਰਕਾਰ ਨੂੰ ਲੈ ਬੈਠੀ ਹੈ ਤੇ ਇਹ ਸ਼ਰਾਬ, ਜ਼ਹਿਰੀਲੀ ਸ਼ਰਾਬ ਦੇ ਜਿਹੜੇ ਘਟਨਾਵਾਂ ਹੋਈਆਂ, ਇਹ ਤੁਹਾਡੀ ਸਰਕਾਰ ਨੂੰ, ਤੁਹਾਡੇ ਮੰਤਰੀਆਂ ਨੂੰ ਲੈ ਬੈਠੇ। ਪੰਜਾਬ ਦਾ ਸੋਚੋ, ਪੰਜਾਬੀਅਤ ਦਾ ਸੋਚੋ। ਫਿਰ ਮਿਲਾਂਗੇ ਕਿਸੇ ਨਵੇਂ ਮੁੱਦੇ ਦੇ ਨਾਲ। ਨਮਸਕਾਰ, ਸਤਿ ਸ਼੍ਰੀ ਅਕਾਲ।